ਤੇ ਬਾਪੂ ਨੂੰ ਬਿਠਾ ਲਿਆ ਬਾਈ ਨੇ ਨਾਲ। ਮਾਰਤੀ ਬਵੰਜਾ ਦਸ ਦੀ ਸਲਫ। ਲੈ ਜੀ, ਇਹ ਚੱਲਿਆ ਜੀ ਪਿੰਡ ਮੀਆਂਪੁਰ, ਸਾਡੇ ਰੋਪੜ ਦੇ ਬਿਲਕੁਲ ਨਾਲੇ ਆ ਜੀ, ਪੰਜ ਸੱਤ ਕਿਲੋਮੀਟਰ। ਬਹੁਤ ਬਹੁਤ
ਠੀਕ ਆ।
ਟਰੈਕਟਰ ਸਾਰਾ ਓਰੀਜਨਲ ਹੈ। ਇਹਦਾ ਰੇਟ ਦੱਸਾਂ ਜਮਾਂ ਹੀ ਜਾਇਜ਼, ਨੱਬੇ ਹਜ਼ਾਰ ਰੁਪਈਆ।
ਦੇਣੇ ਦੇਣੇ ਵਾਲਾ।
ਪਚਾਨਵੇਂ ਮਾਡਲ, ਨੱਬੇ ਹਜ਼ਾਰ ਆ, ਬਾਕੀ ਮਾਣ ਤਾਣ ਜ਼ਰੂਰ ਕਰੋਗੇ ਬਾਈ।
ਠੀਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਆਪਾਂ ਖੜੇ ਆਂ ਗੁਆਂਢੀਆਂ ਕੋਲ, John Deere ਗਿੱਲ ਐਗਰੋ। ਤੇ ਸਾਡੇ ਬਾਈ ਨੇ ਅੱਜ ਨਵਾਂ ਟਰੈਕਟਰ ਕਰ ਰਹੇ ਹਾਂ ਡਿਲੀਵਰ, ਬਵੰਜਾ ਦਸ। ਤੇ ਅੱਜ ਸਾਰੀ ਟੀਮ ਪਹੁੰਚੀ ਹੋਈ ਆ ਬਾਈ, ਇਹ ਬਹੁਤ ਦਿਨਾਂ ਬਾਅਦ ਇਕੱਠੇ ਹੁੰਦੇ ਨੇ ਅਸੀਂ। ਤੇ ਪਵਨ ਬਾਈ ਵੀ ਇੱਧਰ ਸਾਡਾ। ਹੋਰ ਵੀਰੇ ਠੀਕ ਹੈ ਜੀ?
ਵਧੀਆ ਵੀਰੇ।
ਕਰਾਉਂਗੇ ਮੂੰਹ ਮਿੱਠਾ ਅੱਜ?
ਹਾਂ, ਕਰਾਉਂਗੇ।
ਠੀਕ ਆ। ਤੇ ਲੋ ਜੀ ਬਾਈ, ਬਲਵੰਤ ਬਾਈ ਨੇ ਅੱਜ ਦੇ ਰਹੇ ਨੇ ਡਿਲੀਵਰੀ। ਵੀਰੇ ਮਾੜਾ ਇੱਧਰ ਨੂੰ ਹੋ ਜਾਓ, ਆ ਟਰੈਕਟਰ ਛੱਡ ਦਿਓ ਮਾੜਾ ਜਿਹਾ। ਤੇ ਲੋ ਜੀ, ਬਵੰਜਾ ਦਸ ਦੀ ਡਿਲੀਵਰੀ ਦੇ ਰਹੇ ਆ ਬਾਈ ਨੇ ਟਰੈਕਟਰ ਦੀ। ਬਹੁਤ ਬਹੁਤ ਮੁਬਾਰਕਾਂ। ਬੱਚਾ ਥੋੜਾ ਜਿਹਾ ਰੋ ਰਿਹਾ। ਲੋ ਜੀ, ਹੋ ਗਈ ਬਾਈ, ਹੋ ਗਈ। ਲੋ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ ਵੀਰੇ।
ਤੇ ਬਾਈ ਨੂੰ ਵੈਸੇ ਪਛਾਣ ਲਿਆ ਹੋਣਾ ਕਈਆਂ ਨੇ ਵੀਡੀਓ ਦੇਖ ਕੇ। ਤੇ ਬਾਈ ਹੁਣ ਆਪਣੇ ਇੱਧਰ John Deere ਏਜੰਸੀ 'ਚ ਆ ਗਏ। ਤੇ ਬਲਵੰਤ ਬਾਈ ਅੱਜ ਦੇ ਤਾ ਬਵੰਜਾ ਦਸ।
ਹਾਂਜੀ ਵੀਰੇ, ਹਾਂਜੀ।
ਠੀਕ ਹੈ ਜੀ। ਆਪਣਾ ਕਿੱਧਰ ਦੇ ਦਿੱਤਾ ਜੀ?
ਇਹ ਮੀਆਂ ਭਰਤਾ ਜੀ ਆਪਣੇ।
ਮੀਆਂਪੁਰ, ਠੀਕ ਆ, ਲੋਕਲ ਹੀ ਆਪਣੇ ਜੀ?
ਹਾਂ, ਲੋਕਲ ਆ ਜੀ।
ਠੀਕ ਆ, ਠੀਕ ਆ।
ਹਾਂ, ਟਰੈਕਟਰ ਕੱਟਿਆ ਮਹਿੰਦਰਾ ਬੰਦਾ।
ਠੀਕ ਹੈ ਜੀ।
ਦੋ ਹਜ਼ਾਰ ਪੰਜ ਮਾਡਲ।
ਠੀਕ ਹੈ ਜੀ।
ਤੇ ਟਰੈਕਟਰ ਤਾਂ ਆਪਣਾ ਬਵੰਜਾ ਦਾ।
ਬਵੰਜਾ ਦਸ, ਠੀਕ ਹੈ ਜੀ।
ਹਾਂਜੀ।
ਇਹ ਆਪਣਾ ਚਾਰ ਸਪੀਡਾਂ 'ਚ ਆਉਂਦਾ ਟਰੈਕਟਰ?
ਹਾਂ, ਚਾਰ ਸਪੀਡਾਂ ਵਿੱਚ।
ਠੀਕ ਆ ਬਾਈ। ਟਾਇਰ ਇਹਦੇ?
ਇਹ ਟਾਇਰ ਵੀਰੇ ਸਪੈਸ਼ਲ ਪਵਾਈ ਆਪਣੇ।
ਠੀਕ ਹੈ, ਸਪੈਸ਼ਲ ਮੈਂ ਕੱਦਾ ਟਾਇਰਾਂ ਨੂੰ ਨੋਟਿਸ ਕਰ ਰਿਹਾ ਇਹਨਾਂ ਨੂੰ।
ਹਾਂਜੀ, ਇਹ ਸਤਾਰਾਂ ਨੌ ਅਠਾਈ ਦੇ ਟਾਇਰ ਪਾਏ, ਪਹਿਲਾਂ ਸੋਲਾਂ ਦੇ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਨਾਂ ਨੇ ਪਹਿਲਾਂ ਸਪੈਸ਼ਲ ਟਾਇਰ ਪਾਏ ਆਪਣੇ।
ਠੀਕ ਹੈ। ਕੋਈ ਦਾ ਮਤਲਬ ਕਿ ਚੱਲੂਗਾ ਨਾ?
ਹਾਂ, ਫੁੱਲ।
ਅੱਛਾ, ਚੱਕਰ ਆਇਆ ਨਾ, ਥੋੜੀਆਂ ਇਹਦੀਆਂ ਸਪੀਡਾਂ ਇਹਦੀਆਂ ਵੱਧ ਨੇ।
ਹਾਂ, ਬਥੇਰੀ ਪਾਵਰ ਹੈ ਜੀ। ਹਾਂ, ਸਪੀਡਾਂ ਚਾਰ ਸਪੀਡਾਂ ਜਿਹਦੀਆਂ।
ਹਾਂਜੀ, ਉਹਦੇ ਕਰਕੇ ਮਤਲਬ ਕਿ ਕੋਈ ਦਿੱਕਤ ਨਹੀਂ ਆਊਗੀ। ਬਾਕੀ ਚਲੋ ਚਲਾ ਕੇ ਪਤਾ ਲੱਗੂ ਜ਼ੀਰੋ ਜ਼ੀਰੋ, ਹਨਾ ਜੀ?
ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ, ਠੀਕ ਆ ਜੀ।
ਦਿਓ ਚਾਬੀ ਬਾਈ।
ਤੇ ਬਾਕੀ ਬਾਈ ਕਿਸੇ ਨੇ ਵੀ ਸਾਡੇ ਰੋਪੜ ਬਾਈ ਦਾ ਏਰੀਆ ਵੈਸੇ ਖੁੱਲ੍ਹਾ ਹੀ ਹੈ, ਕਿਸੇ ਨੇ ਵੀ John Deere ਟਰੈਕਟਰ ਲੈਣਾ ਹੈ ਤਾਂ ਵੈਸੇ ਤਾਂ ਬਾਈ ਵੀਡੀਓ ਤੁਹਾਨੂੰ ਬਹੁਤ ਬੰਦੇ ਪਛਾਣ ਲੈਂਦੇ ਆਟੋਮੈਟਿਕ, ਕਿਉਂਕਿ ਬਾਈ ਨੂੰ ਬਹੁਤ ਟਾਈਮ ਹੋ ਗਿਆ ਇਸ ਲਾਈਨ ਦੇ ਵਿੱਚ।
ਹਾਂਜੀ ਹਾਂਜੀ।
ਤੇ ਹੁਣ ਬਾਈ ਇੱਧਰ John Deere ਏਜੰਸੀ 'ਚ ਹੈ। ਤੇ ਬਾਕੀ ਬਾਈ ਆਪਣਾ ਇੱਕ ਵਾਰ ਨੰਬਰ ਬੋਲਿਓ ਜ਼ਰੂਰ ਵੀਡੀਓ 'ਚ।
ਲਿਖ ਲਓ ਜੀ, double nine double eight three six double zero seven three.
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਇਹ ਨੰਬਰ ਹੈ ਬਾਈ ਬਲਵੰਤ ਬਾਈ ਦਾ ਆਹ। ਤੇ ਕਾਲਾ ਬਾਈ ਅੱਜ ਆਇਆ ਨਹੀਂ ਹੈਗਾ, ਅੱਗੇ ਆਪਾਂ ਕਾਲੇ ਬਾਈ ਦੀ ਵੀਡੀਓ ਪਾਉਂਦੇ ਹੁੰਦੇ ਆ ਜੀ। ਤੇ ਟਾਇਰ ਦੇਖੋ ਬਾਈ ਇਹਨਾਂ ਨੇ ਸਤਾਰਾਂ ਨੌ ਅਠਾਈ ਦੇ ਪਾਏ।
ਠੀਕ ਹੈ ਜੀ। ਟਾਇਰ ਦਾ ਹਾਈਟ ਬਹੁਤ ਜ਼ਿਆਦਾ ਲੱਗਦੀ ਆ ਬਾਈ, ਬਾਕੀ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਚਲਾ ਕੇ ਕਿੱਦਾਂ ਉਹ ਪਰਫਾਰਮੈਂਸ। ਪਰ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਟਾਇਰ ਵੀ ਸੋਲਾਂ ਟਾਇਰ ਬਹੁਤ ਹੁੰਦਾ ਹੈ, ਕਿਉਂਕਿ ਇਹ ਟਰੈਕਟਰ ਬਵੰਜਾ ਐਚ ਪੀ ਦਾ ਹੀ ਆ। ਠੀਕ ਹੈ ਜੀ। ਬਾਕੀ ਚਲੋ ਪਤਾ ਲੱਗ ਜਾਣਾ ਬਾਈ ਵਰਤੇ ਤੇ ਚਲਾਏ ਤੇ। ਹੋ ਸਕਦਾ ਬਾਈ ਇਹਨਾਂ ਕੋਲ ਕੋਈ ਖਾਸ ਮਸ਼ੀਨ ਇਦਾਂ ਦੀ ਹੋਵੇ ਜਿਹਦੇ ਕਰਕੇ ਇਹਨਾਂ ਨੂੰ ਸਤਾਰਾਂ ਦੇ ਪਵਾਏ, ਕੋਈ ਰੀਜਨ ਵੀ ਹੋ ਸਕਦਾ, ਕੋਈ ਬੜੀ ਗੱਲ ਨਹੀਂ। ਤੇ ਲੋ ਜੀ, ਅੱਜ ਬਾਈ ਇਹ ਟਰੈਕਟਰ ਚੱਲਿਆ ਬਵੰਜਾ ਦਸ ਆ ਪਿੰਡ ਮੀਆਂਪੁਰ। ਠੀਕ ਹੈ ਜੀ। ਤੇ ਬਾਈ ਇਹਨਾਂ ਨੇ ਵਿੱਚ ਪੰਜ ਸੌ ਪਝੱਤਰ ਟਰੈਕਟਰ ਵਿੱਚ ਕਟਾਇਆ ਜੀ। ਠੀਕ ਹੈ ਜੀ। ਉਹ ਵੀ ਆ ਜੇ ਉਰੇ ਟਰੈਕਟਰ ਆ ਗਿਆ, ਆਪਾਂ ਤੁਹਾਨੂੰ ਵੀਡੀਓ ਵਗੈਰਾ ਬਣਾ ਕੇ ਦਿਖਾ ਦਾਂਗੇ ਟਰੈਕਟਰ ਦੀ। ਤੇ ਕਿਉਂਕਿ ਜਦ ਵੀ ਬਾਈ ਕੋਈ ਜ਼ਿਮੀਂਦਾਰ ਨਵਾਂ ਟਰੈਕਟਰ ਲੈਂਦਾ, ਤੁਹਾਨੂੰ ਪਤਾ ਬਹੁਤ ਖੁਸ਼ੀ ਵਾਲਾ ਦਿਨ ਹੁੰਦਾ ਜੀ। ਠੀਕ ਹੈ ਜੀ। ਤੇ ਸਾਡੇ ਵੱਲੋਂ ਤੇ john deere ਵਾਲੇ ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ ਵੀਰਾਂ ਨੂੰ। ਲੈ ਜੀ, ਆਵਾਜ਼ ਬਹੁਤ ਸੋਹਣੀ ਆ ਬਾਈ, ਸਟਾਰਟਿੰਗ john deere ਦੀ ਸਾਰਿਆਂ ਨਾਲੋਂ ਬੈਸਟ ਆ। ਠੀਕ ਹੈ ਜੀ। ਤੇ ਬਾਪੂ ਨੂੰ ਬਿਠਾ ਲਿਆ ਬਾਈ ਨੇ ਨਾਲ, ਮਾਰਤੀ ਬਵੰਜਾ ਦਸ ਦੀ ਸਲਫ। ਲੈ ਜੀ, ਇਹ ਚੱਲਿਆ ਜੀ ਪਿੰਡ ਮੀਆਂਪੁਰ, ਸਾਡੇ ਰੋਪੜ ਦੇ ਬਿਲਕੁਲ ਨਾਲੇ ਆ ਜੀ, ਪੰਜ ਸੱਤ ਕਿਲੋਮੀਟਰ। ਬਹੁਤ ਬਹੁਤ ਮੁਬਾਰਕਾਂ ਵੀਰਾਂ ਨੂੰ। ਗਿੱਲ ਐਗਰੋ john deere. ਲੈ ਬਾਈ, ਇਹਨਾਂ ਨੇ ਅੱਜ ਟਰੈਕਟਰ ਦੇਤਾ ਬਾਈ ਇਹਨਾਂ ਨੇ। ਆ ਸਾਡਾ ਬਾਈ ਮੇਨ ਬੰਦਾ ਹੁਣ ਪਹੁੰਚਿਆ, ਸਿਮਰਨ ਬਾਈ ਸਾਡਾ। ਵਧੀਆ ਵਧੀਆ ਬਾਈ, ਠੀਕ ਆ ਮਹਾਰਾਜ, ਹੋਰ ਠੀਕ ਹੈ ਜੀ।
ਹਾਂਜੀ ਹਾਂਜੀ, ਤੁਸੀਂ ਦੱਸੋ।
ਧੁੱਪ ਨਿਕਲੀ ਵੀ ਆ ਨਾ,
ਕਿਵੇਂ ਆ?
ਵਧੀਆ ਵਧੀਆ।
ਕੋਟ ਹਜੇ ਵੀ ਪਾਇਆ ਹੋਇਆ ਬਾਈ, ਗਰਮੀ।
ਬਾਈ ਤੈਂ ਵੀ ਪਾਇਆ ਹੋਇਆ?
ਇਹਦਾ ਦੂਜਾ ਨਾਰਮਲ ਸ਼ਰਟ ਆ।
ਕਿਹੜੇ ਦੂਆ ਮਤਲਬ ਕਿਹੜਾ ਦੂਆ?
ਦੂਆ ਇਹ।
ਇੱਕ ਨਾ ਬਾਈ ਇਹਨਾਂ ਦਾ ਟਰੈਕਟਰ ਕੱਟਿਆ ਵਿੱਚ ਪੰਜ ਮਾਡਲ, ਉਹ ਆਪਾਂ ਦਿਖਾ ਦਈਏ ਵੀਰੇ ਅੱਜ। ਬਹੁਤਾ ਆਪਾਂ ਨੇ ਸਮਾਂ ਬਰਬਾਦ ਨਹੀਂ ਕਰਨਾ,
ਮੁੱਦੇ ਦੀ ਗੱਲ ਆ। ਬਵੰਜਾ ਦਸ ਲਿਆ ਬਾਈ ਨੇ।
ਬਾਈ। ਇਹ ਟਰੈਕਟਰ ਅੱਜ ਇਹਨਾਂ ਨੇ ਦਿੱਤਾ ਜਿਹਦੀ ਆਪਾਂ ਵੀਡੀਓ ਪਾਈ ਆ, ਉਹਦੇ ਵਿੱਚ ਕੱਟਿਆ। ਬਾਬਲੇ ਵੀਰੇ ਤੂੰ ਵੀ ਬੋਲ ਕੁਛ, ਬੋਲੀ ਚੱਲ।
ਬਸ ਤੂੰ ਹੈਗਾ ਯਾਰ ਬੋਲਣੇ ਨੂੰ।
ਨਹੀਂ ਨਹੀਂ, ਤੂੰ ਵੀ ਮਾੜਾ ਮੋਟਾ ਮਾੜਾ ਮੋਟਾ ਉਹਦਾ ਦੇ ਰਿਸਪੌਂਸ ਤਾਂ ਦੇ ਨਾਲ ਦੀ ਨਾਲ। ਇਹ ਇਹ ਹੈਗਾ ਬਾਬਲੇ ਵੀਰੇ ਦੋ ਆਪਣਾ ਦੋ ਹਜ਼ਾਰ ਪੰਜ ਮਾਡਲ,
ਦੋ ਹਜ਼ਾਰ ਪੰਜ।
ਟਾਇਰ ਤਕਰੀਬਨ ਇਹਦੇ ਨੱਬੇ ਪੈਸੇ ਆ ਬੀ ਕੇ ਟੀ ਦੇ, ਕਮਾਂਡਰ ਦੇ ਟੌਪ ਵਾਲਾ ਮਾਡਲ ਆ। ਤੇ ਬਾਈ ਚਲਾਈ ਟਰੈਕਟਰ ਦੀ ਜਮਾ ਹੀ ਮੀਆਂ ਮੀਆਂ ਇੱਕ ਨੰਬਰ ਐ ਜਿਹਨੂੰ ਕਹਿੰਦੇ ਆ। ਠੀਕ ਆ, ਤੁਹਾਨੂੰ ਆਵਾਜ਼ ਦਿਖਾਉਂਦੇ ਆ। ਤੇ ਟਰੈਕਟਰ ਤਿੱਖੇ ਬਹੁਤ ਆ ਬਾਬਲੇ ਵੀਰੇ ਇਹ।
ਅੱਛਾ।
ਹਾਂ।
ਓਕੇ ਆ,
ਆਪਦਾ ਵੀਰੇ ਮੀਟਰ ਸਾਰੇ ਵਰਕਿੰਗ ਚ ਇਹਦੇ A to Z,
ਕੋਈ ਕਮੀ ਪੇਸ਼ੀ?
ਬਹੁਤ ਵਧੀਆ ਚਲਾਈ ਆ ਬਾਈ ਟਰੈਕਟਰ। ਆਏਂ ਲਾ ਲਾ ਵੀ ਇਹਦਾ ਫੈਨ ਹੋ ਗਿਆ ਮੈਂ ਟਰੈਕਟਰ ਦਾ ਚਲਾ ਦੇ।
ਅੱਛਾ, ਫਿਰ ਸ਼ਾਮ ਨੂੰ ਫਿਰ ਆਪਣੇ ਵੱਲੇ ਲਾ ਲਈ।
ਹਾਂ, ਆਏ ਨਾ ਕਿਹੋ ਵੀ ਮੈਂ ਟਰੈਕਟਰ ਦੀ ਸਿਫਤ ਕਰਦਾ, ਪਰ ਟਰੈਕਟਰ ਦੀ ਚਲਾਈ ਵਧੀਆ ਇਹਦੀ। ਇਹਦਾ ਲੱਗਣੀ ਸਾਡੇ ਵਾਲੇ ਨੂੰ ਛਤਰੀ ਲੱਗੀ ਵੀ ਹੈ।
ਹਾਂ,
ਆਹ ਵੀਰੇ ਟਰੈਕਟਰ ਦੇ ਮਰਾੜ ਮਰੂੜ ਐਨ ਪਏ ਆ ਵੀ ਕਿਤੇ ਟਾਂਕਾ ਨਹੀਂ ਹੈਗਾ ਮਰਾੜਾ।
ਓਰੀਜਨਲ ਆ ਨਾਲ ਦਾ ਜੀ।
ਓਰੀਜਨਲ ਓਰੀਜਨਲ ਬਾਈ, ਕਰ ਲਓ ਚੈੱਕ। ਅਗਲੇ ਵੀਰੇ ਇਹਦਾ ਟਰੈਕਟਰ ਧੋਣੇ ਵਾਲਾ ਹੋਇਆ ਵਾ। ਲੈ ਲੈ ਲੈ, ਇੱਕ ਗੱਲ ਹੋਰ ਦੱਸ ਦੋ, ਆਪਣੀਆਂ ਏਜੰਸੀਆਂ ਵਿੱਚ ਜਿੰਨੇ ਵੀ ਤੁਹਾਨੂੰ ਟਰੈਕਟਰ ਮਿਲਣਗੇ ਬਾਈ ਸਾਰੇ ਓਰੀਜਨਲ ਆ, ਬਿਨਾਂ ਧੋਤੇ ਤੇ ਬਿਨਾਂ ਪਾਲਸ ਵੱਜੇ ਦੇ।
ਇਹ ਹੁਣੀ ਤਾਂ ਆਇਆ ਜੇ। ਹੂੰ, ਜਿਵੇਂ ਦਾ ਆਇਆ ਉਵੇਂ ਹੀ ਖੜ ਜਾਂਦੇ ਆ।
ਜਿਵੇਂ ਟਰੈਕਟਰ ਜ਼ਿਮੀਂਦਾਰ ਦੇ ਘਰ ਤੋਂ ਆਇਆ ਹੋਊਗਾ ਉਦਾਂ ਦੇ ਟਰੈਕਟਰ ਮਿਲੂਗਾ ਬਾਈ, ਠੀਕ ਹੈ। ਇਸ ਚੀਜ਼ ਦੀ ਬਾਈ ਸੌ ਚੋਂ ਸੌ ਪਰਸੈਂਟ ਗਾਰੰਟੀ ਹੋਊ, ਠੀਕ ਹੈ। ਜਿੱਥੋਂ ਲੀਕ ਹੈ ਤਾਂ ਲੀਕ ਹੈ ਬਾਈ। ਅਸਲ 'ਚ ਨਾ ਇਹਦੀ ਸ਼ੋਅ ਹੈਗੀ ਆ ਦੋਈ, ਇਹਨੂੰ ਉਰੇ ਇਹਨੂੰ ਆਪਣੇ ਬਾਂਦਰ ਸ਼ੋਅ ਵੀ ਕਹਿ ਦਿੰਦੇ ਆ, ਕਈ ਇਹਨੂੰ ਬਾਂਦਰ ਬੂਥੀ ਕਹਿ ਦਿੰਦੇ, ਕਈ ਵਿੱਚ ਲਾਈਟਾਂ ਵਾਲਾ ਕਹਿ ਦਿੰਦੇ, ਇਹਦੇ ਬਹੁਤ ਨਾਮ ਹੈ ਸ਼ੋਅ ਦੇ।
ਯੂਵੋ ਯੂਵੋ ਵਾਲੀ ਆ।
ਕੀ ਕਰਦੇ ਨੇ
ਸੋਨਾਲੀਕਾ, ਮਹਿੰਦਰਾ ਤੇ ਅਰਜਨ।
ਆਇਆ ਦਿਖਾਈ ਦਈ ਆਪਣੇ ਤਾਂ
ਸੱਤ ਸੌ ਪੰਜਾਹ।
ਸੱਤ ਸੌ ਪੰਜਾਹ ਵੀਰੇ ਪੰਜ ਮਾਡਲ ਆ, ਖੜਾ ਉੱਨੀ ਸੌ ਤਰਾਨਵੇਂ ਮਾਡਲ ਦੋ ਸੌ ਪਝੱਤਰ। ਉਹਦੇ ਵੀਰੇ ਟਰੈਕਟਰ ਆ ਵੀ ਵਧੀਆ, ਜੇ ਜਿਹਨੇ ਘੱਟ ਪੈਸੇ ਲਾਉਣੇ ਆ ਨਾ ਟਰੈਕਟਰ ਆ ਵੀ ਲੋਟ ਆ, ਚਲਾਈ ਚਲੂਈ ਦਾ ਘੈਂਟ ਆ ਟਰੈਕਟਰ। ਟਾਇਰ ਹੈਗੇ ਚਾਰੇ ਸੱਤਰ ਪੈਸੇ। ਉਹਨੇ ਆਵਾਜ਼ ਦੇਖ ਟਰੈਕਟਰ ਦੀ ਕਿੰਨੀ ਸੋਹਣੀ ਆ, ਦਿਖਾ ਟਾਇਰ ਦਿਖਾ ਪਿਛਲੇ। ਉਸ ਦੇ ਬਾਬਲੇ ਥੋੜਾ ਰੰਗ ਟਰੈਕਟਰ ਦਾ ਘਟ ਗਿਆ, ਉਦਾਂ ਦਾ ਟਰੈਕਟਰ ਦਾ ਐਨ ਪੂਰਾ ਵਧੀਆ ਪਿਆ ਚਲਾਵੇ ਚਲੂਵੇ ਦਾ ਬਾਈ। ਲੈ ਕਰ ਚੈੱਕ, ਚੱਲਵੀਂ ਹੁੱਕ ਲੱਗੀ ਹੋਈ ਆ, ਮਗਰਾੜ ਮਗਰੂੜ ਐਨ ਵਧੀਆ ਪਏ ਆ। ਅਰਜਨ ਬਹੁਤ ਵਧੀਆ।
ਜਿਹਨੇ ਘੱਟ ਪੈਸੇ ਲਾਉਣੇ ਉਹਨਾਂ ਵਾਸਤੇ ਵਧੀਆ ਇਹ।
ਇਹਦਾ ਵੀਰੇ ਡਿਮਾਂਡ ਸਿਰਫ ਸਵਾ ਲੱਖ ਹੈ, ਜੋ ਮਾਨਦਾਨ ਵਧੀਆ ਕਰਾਂਗੇ ਐਨ ਖੁੱਲੇ ਦਿਲ ਨਾਲ, ਜੱਟਾਂ ਵਾਲਾ ਮਾਨਦਾਨ ਹੋਊਗਾ ਇਹ 'ਚ।
ਓਕੇ,
ਜੱਟਾਂ ਵਾਲਾ ਜੱਟਾਂ ਵਾਲਾ ਜੱਟਾਂ ਵਾਲਾ ਹੋਊਗਾ, ਸੈਣੀ ਵਾਲਾ ਨਹੀਂ ਹੋਊਗਾ।
ਠੀਕ ਆ।
ਤੇ ਆ ਬਾਈ ਪੰਜ ਸੌ ਪਚਵੰਜਾ, ਇਹ ਦਸ ਮਾਡਲ ਹੈ, ਇਹਦਾ ਮੁੱਲ ਹੈਗਾ ਤਿੰਨ ਲੱਖ ਦਸ ਹਜ਼ਾਰ। ਬਾਕੀ ਆਪਣੇ ਇੱਧਰ ਵੀ ਖੜੇ ਆ ਬਾਬਲੇ ਵੀਰੇ, ਇੱਕ ਹੋਰ ਖੜਾ ਬਹੁਤ ਜਾਇਜ਼ ਰੇਟ ਵਾਲਾ ਸੱਤ ਸੌ ਪੈਂਤੀ ਵੀਰੇ।
ਇਹ ਕਿਹੜਾ ਮਾਡਲ ਆ?
ਇਹ ਵੀਰੇ ਮਾਡਲ ਹੈਗਾ ਪਚਾਨਵੇਂ, ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਆ।
ਇਹਦਾ ਰੇਟ ਦੱਸਾਂ ਜਮਾਂ ਹੀ ਜਾਇਜ਼ ਨੱਬੇ ਹਜ਼ਾਰ ਰੁਪਈਆ,
ਦੇਣੇ ਦੇਣੇ ਵਾਲਾ।
ਪਚਾਨਵੇਂ ਮਾਡਲ ਨੱਬੇ ਹਜ਼ਾਰ ਆ। ਬਾਕੀ ਮਾਣ ਤਾਣ ਜ਼ਰੂਰ ਕਰੂੰਗੇ ਬਾਈ।
ਠੀਕ ਆ।
ਹਾਂ, ਟਰੈਕਟਰ ਜਮਾਂ ਇੱਕ ਨੰਬਰ ਹੈ, ਮੁੱਢਲੇ ਟਾਇਰ ਹੈਗੇ ਚਾਲੀ ਪੈਸੇ, ਪਿਛਲੇ ਟਾਇਰ ਥੋੜਾ ਜਿਹਾ ਘੱਟ ਹੈ। ਬੈਟਰੀ ਦੇਖ ਲੈ ਨਵੀਂ ਬਾਈ, ਸਵਰਾਜ ਕੰਪਨੀ ਦੀ ਬੈਟਰੀ ਹੈ, ਕਿਹੜਾ ਰੱਖਦਾ। ਬੈਟ ਬੈਟਰੀ ਵੀ ਏਜੰਸੀ ਚੋਂ ਲੈ ਕੇ ਪਾਈ ਵੀ ਬੰਦਿਆਂ ਨੇ।
ਸਵਰਾਜ ਦੀ ਓਰੀਜਨਲ ਆ।
ਟਰੈਕਟਰ ਦੀ ਆਵਾਜ਼ ਪਾਲੇ ਨਾ, ਟਰੈਕਟਰ ਦੀ ਆਵਾਜ਼ ਦੇਖ, ਬਾਕੀ ਗੱਲਾਂ ਬਾਅਦ ਚ ਹੈ। ਬਾਬਲੇ ਬਾਈ ਸੁੱਕਾ ਟਰੈਕਟਰ ਜਮਾ ਖਰੋਟ ਵਰਗਾ ਐਨ ਪੂਰਾ। ਤੇ ਬਾਕੀ ਬਾਈ ਕਿਸੇ ਨੇ ਪੈਸੇ ਜਾਇਜ਼ ਲਾਉਣੇ ਹੋਵੇ ਤਾਂ ਆ ਕੇ ਟਰੈਕਟਰ ਦੇਖ ਲਿਓ। ਚਲਾਵੇ ਦਾ ਬਾਬਲੇ ਉਹਦੇ ਬ੍ਰੇਕਾਂ ਦਾ ਐਨ ਜਮਾ ਓਕੇ ਟਰੈਕਟਰ ਹੈ, ਪੰਜਾਬ ਨੰਬਰ ਠੀਕ ਹੈ ਜੀ। ਇਸ ਰੇਟ 'ਚ ਬਾਈ ਸੱਤ ਸੌ ਪੈਂਤੀ ਮਿਲਦਾ ਨਹੀਂ ਹੈਗਾ ਟਰੈਕਟਰ, ਨੱਬੇ ਹਜ਼ਾਰ ਮੁੱਲ ਦੱਸਿਆ, ਮਾਣਦਾਣੇ ਜੋ ਹੋ ਜਾਊਗਾ।
ਠੀਕ ਆ।
ਤੇ ਬਾਕੀ ਬਾਬਲੇ ਵੀਰੇ ਬੱਸ ਕਰੀ ਹੁਣ
ਦੇਖ ਲੈ, ਮਰਜ਼ੀ ਆ ਤੇਰੀ।
ਬਸ ਬਾਈ, ਬਹੁਤ ਆ ਯਾਰ ਬਾਈ, ਜ਼ਿਆਦਾ ਲੰਬੀ ਵੀਡੀਓ ਕੋਈ ਦੇਖਦਾ ਵੀ ਨਹੀਂ ਹੈਗਾ ਬਾਈ। ਤੇ ਕਿਸੇ ਨੇ ਬਾਈ ਨਵਾਂ ਟਰੈਕਟਰ ਲੈਣਾ ਹੁੰਦਾ ਹਰੇ ਰੰਗ ਵਾਲਾ, ਤੋਤਾਪੁਰੀ ਰੰਗ ਵਾਲਾ ਤਾਂ ਇੰਡੋ ਫਾਰਮ। ਜੇ ਕਿਸੇ ਨੇ ਜ਼ਿਆਦਾ ਗੂੜੇ ਨੀਲੇ ਰੰਗ ਵਾਲਾ ਹੁੰਦਾ ਫਿਰ ਇੱਧਰ ਖੜੇ ਆ ਬਾਈ ਦੂਏ ਹਰੇ ਚਾਹੁੰਦੀ ਆ।
ਫਿੱਕਾ ਹਰਾ ਤੇ ਗੂੜਾ ਹਰਾ।
ਹਾਂ, ਯਾਨੀ ਕਿ ਜੇ ਤਾਂ ਬਚਾਉਣਾ ਰੁਪਈਆ ਤਿੰਨ ਲੱਖ ਬਾਈ ਆਵਲੇ ਵੀਰੇ, ਫਿਰ ਤਾਂ ਲਓ ਇੰਡੋ ਫਾਰਮ। ਜੇ ਫਿਰ ਤਿੰਨ ਲੱਖ ਲਾਉਣਾ ਹੋਰ ਫਿਰ ਜਾਉਂਦੀ।
ਫਿਰ ਜੌਂਡੀਅਰ। ਹਾਂ,
ਤੇ ਟਰੈਕਟਰ ਕੋਈ ਵੀ ਨਹੀਂ ਮਾੜਾ ਬਾਈ, ਸਾਰੇ ਟਰੈਕਟਰ ਆਪਣੀ ਆਪਣੀ ਜਗ੍ਹਾ ਬਹੁਤ ਵਧੀਆ ਹੈ। ਬਹੁਤ ਵੀਰ ਦੇਖਿਆ ਮੈਂ ਵੀਡੀਓ ਤੇ ਇੰਸਟਾਗ੍ਰਾਮ ਤੇ, ਜੇ ਕਿਸੇ ਨੇ ਸਵਰਾਜ ਦੀ ਵੀਡੀਓ ਪਾਤੀ ਤਾਂ ਦੂਏ ਹੌਲੈਂਡ ਵਾਲੇ ਲੱਗ ਜਾਂਦੇ ਆ, ਜੇ ਹੌਲੈਂਡ ਪਾਤੀ ਤਾਂ ਸਵਰਾਜ ਵਾਲੇ ਹੋਰ। ਤੇ ਬਾਈ ਇਸ ਚੀਜ਼ ਦੇ ਵਿੱਚ ਕੋਈ ਕੰਪੀਟੀਸ਼ਨ ਨਹੀਂ ਹੈਗਾ। ਇਹ ਕੰਪਨੀਆਂ ਜਿਹੜੀਆਂ ਟਰੈਕਟਰ ਬਣਾਉਣੀਆਂ ਇਹ ਆਪਸ ਵਿੱਚ ਇੱਕ ਹੈ। ਹੁਣ ਜਿੱਦਾਂ ਮਹਿੰਦਰਾ ਸਵਰਾਜ ਆਪਸ ਵਿੱਚ ਇੱਕ ਹੈ, ਮਾਲਕ ਇੱਕ ਹੈ ਇਹਨਾਂ ਦਾ, ਆਪਾਂ ਉਵੇਂ ਲੜੀ ਜਾਂਦੇ ਨਾ ਬੱਚੇ, ਠੀਕ ਹੈ।
ਇੱਕ ਆ। ਹਾਂ, ਦੇਖ ਲੈ। ਹਾਂ,
ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ ਬਾਈ। ਇਹ ਟਰੈਕਟਰ ਸਿਰਫ ਖੇਤੀ ਕਰਨ ਵਾਸਤੇ ਬਣੇ ਆ, ਇਹਨੂੰ ਇਹਨੂੰ ਸਿਰਫ ਖੇਤੀ ਦੇ ਪਰਪਸ ਵਾਸਤੇ ਵਰਤੋ, ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਬਾਈ।
ਖੇਤੀ ਵਾਸਤੇ ਹੀ ਬਣਿਆ ਇਹ ਨਾਲੇ।
ਤੇ ਠੀਕ ਆ ਬਾਲੂ ਵੀਰੇ, ਚੰਗਾ ਜੀ, ਆਪਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰੋ ਜਿਹੜਾ ਆਪਾਂ ਨਵਾਂ ਬਣਾਇਆ ਜੀ। ਧੰਨਵਾਦ ਸਾਰੇ ਵੀਰਾਂ ਦਾ।